ਮਿੱਤਰੋ, ਆ ਤੁਸੀਂ ਚਾਲੀ ਕਿਲੋ ਵਾਲੀ ਗਾਂ ਨੋਟ ਕਰ ਲਓ ਤੇ ਪੰਤਾਲੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੋਇਆ। ਹੁਣ ਵੀਹ ਕਿਲੋ ਦੁੱਧ ਇਹ ਵਹਿੜ ਨੇ ਖੁੱਲਾ ਪਾਉਣਾ ਤੇ ਰੇਟ ਇਹਦਾ ਸੱਤਰ ਹਜ਼ਾਰ ਰੁਪਈਆ।
ਭਲਾ ਭੁਲਾ ਹੀ ਪਾਉਣੀਆਂ ਸ਼ੁਰੂ ਕੀਤੀਆਂ ਜੀ।
ਹਾਂ,
ਤੇ ਬਹੁਤ ਚੰਗਾ ਸਮਾਨ ਲੱਗਿਆ ਹੋਇਆ ਜੀ ਥੱਲਿਓਂ ਵਿੱਚ।
ਆ ਤੀਹ ਕਿਲੋ ਦੁੱਧ ਦੇਣ ਵਾਲੀ ਗਾਂ ਪਚਾਸੀ ਹਜ਼ਾਰ ਰੁਪਏ ਚ ਮਿਲੂਗੀ। ਠੀਕ ਆ, ਬਾਕੀ ਬਣਦੀ ਹੈ
ਆਪਾਂ ਨੂੰ ਤਿੰਨ ਚਾਰ ਹਜ਼ਾਰ ਰੁਪਈਆ ਬਣਦਾ ਜੀ, ਐਵੇਂ ਆਖੀ ਆਪਣੀ ਕੋਈ ਹਜ਼ਾਰ ਖੰਡ ਘੱਟ ਹੀ ਹੈ ਜੀ ਅੱਸੀ ਤੋਂ।
ਤੁਹਾਨੂੰ ਮੈਂ ਦਿਖਾਉਣ ਲੱਗਿਆ ਨਾ, ਤਾਜੀ ਸੂਈ ਸੰਤਾਲੀ ਹਜ਼ਾਰ ਰੁਪਏ ਦੀ ਆਹ ਮਿਲੂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫਿਰ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਆਂਗੇ ਪਿੰਡ ਧੌਲੇ ਕਿੰਗਰੇ ਦੇ ਵਿੱਚ। ਇਹ ਪਿੰਡ ਦੀ ਜੇ ਗੱਲ ਕਰੀਏ ਨਾ, ਇਹ ਪਿੰਡ ਰਹਿ ਜਾਂਦਾ ਮਿੱਤਰੋ ਮਲੋਟ ਦੇ ਕੋਲੇ। ਅੱਜ ਆਪਾਂ ਫੇਰ ਤੁਹਾਨੂੰ ਘੱਟੋ ਘੱਟ ਵੀ ਅਠਾਰਾਂ ਵੀਹ ਗਾਵਾਂ ਦਿਖਾਵਾਂਗੇ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਗਾਵਾਂ ਨਾ ਗੱਭਣਾਂ ਹੁੰਦੀਆਂ ਨੇ ਤੇ ਜਿਹੜੀਆਂ ਸੂਈਆਂ ਹੋਈਆਂ ਉਹ ਘੱਟੋ ਘੱਟ ਵੀ ਚਾਰ ਪੰਜ ਕੁ ਗਾਵਾਂ ਹੀ ਸੂਈਆਂ ਹੋਈਆਂ ਨੇ। ਕੱਲੀ ਕੱਲੀ ਦੇ ਉੱਤੇ ਨਾ ਆਪਾਂ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਈਏ। ਦੋ ਗਾਵਾਂ ਇੱਧਰ ਖੜੀਆਂ, ਇਹ ਵੀ ਸੂਣ ਵਾਲੀਆਂ ਨੇ। ਬਾਕੀ ਗਾਵਾਂ ਦੇਖ ਕੇ ਦੱਸਿਓ ਜ਼ਰੂਰ ਤੁਹਾਨੂੰ ਇਹ ਗਾਵਾਂ ਕਿਵੇਂ ਲੱਗੀਆਂ। ਇੱਧਰਲੇ ਪਾਸੇ ਇੱਕ ਸਿਰੇ ਤੇ ਗਾਂ ਖੜੀ ਹੈ, ਇਹ ਵੀ ਸੂਈ ਹੋਈ ਆ। ਨਿਗਾਹ ਮਰਵਾ ਦਈਏ, ਇਹ ਗਿਣਤੀ ਤੁਸੀਂ ਕਰ ਲਿਓ। ਮੇਰੇ ਆਈਡੀਏ ਮੁਤਾਬਕ ਵੀ ਅਠਾਰਾਂ ਵੀਹ ਗਾਵਾਂ ਹੋ ਹੀ ਜਾਣਗੀਆਂ। ਇਹ ਇੱਕ ਆ ਆ ਗਈ ਸਿਰੇ ਤੇ, ਇਹ ਵੀ ਸੂਈ ਹੋਈ ਹੈ, ਤਾਜੀ ਸੂਈ ਹੋਈ ਆ। ਬੱਛਰੂ ਜਿਹੜਾ ਹੈਗਾ ਇਹਦਾ ਸਾਹਮਣੇ ਖੜਾ ਹੈਗਾ। ਬਾਕੀ ਆਜੋ ਬਾਈ ਨਾਲ ਗੱਲਬਾਤ ਕਰਵਾਉਣੇ ਆ, ਸਾਰੇ ਜਾਨਵਰਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਵੀਡੀਓ ਨੂੰ ਨਾ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਬਾਈ ਕੋਲੇ ਨਾ ਹਰ ਇੱਕ ਪ੍ਰਕਾਰ ਦੇ ਰੇਟ ਵਾਲੀਆਂ ਗਾਵਾਂ ਹੁੰਦੀਆਂ, ਘੱਟ ਰੇਟ ਵਾਲੀਆਂ ਵੀ ਤੇ ਵੱਧ ਰੇਟ ਵਾਲੀਆਂ ਵੀ, ਘੱਟ ਦੁੱਧ ਵਾਲੀਆਂ ਵੀ ਤੇ ਵੱਧ ਦੁੱਧ ਵਾਲੀਆਂ ਵੀ, ਕਿਉਂਕਿ ਐ ਨਹੀਂ ਪਤਾ ਕਿੱਥੋਂ ਤੁਹਾਡੇ ਕੰਮ ਦੀ ਚੀਜ਼ ਨਿਕਲ ਆਵੇ। ਵੀਡੀਓ ਤਾਂ ਸਾਰੀ ਦੇਖਣੀ ਜ਼ਰੂਰੀ ਆ ਮਿੱਤਰੋ। ਆਜੋ ਕਰਾਂਗੇ ਗੱਲਬਾਤ, ਸਾਰੀ ਜਾਣਕਾਰੀ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਤੇ ਇਹ ਆਪਣਾ ਪਿੰਡ।
ਨਾਮ ਮੇਰਾ ਜੀ ਸੁਰਿੰਦਰ ਸਿੰਘ, ਪਿੰਡ ਹੈ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ ਬਾਈ।
ਹਾਂਜੀ
ਸੁਰਿੰਦਰ ਬਾਈ, ਜਿਵੇਂ ਰੂਟੀਨ ਦੇ ਵਿੱਚ ਹਨਾ ਆਪਣੇ ਕੋਲੇ
ਹਾਂਜੀ
ਕਿੰਨੀਆਂ ਕੁ ਗਾਵਾਂ ਹੁੰਦੀਆਂ ਨੇ?
ਆਪਣੇ ਕੋਲੇ ਪੰਦਰਾਂ ਵੀਹ ਗਾਈਆਂ ਹੁੰਦੀਆਂ ਹੀ ਹੁੰਦੀਆਂ ਜੀ ਹਰ ਵਾਰ।
ਹੁੰਦੀਆਂ ਹੀ ਹੁੰਦੀਆਂ ਨੇ, ਕਿਉਂਕਿ ਆਪਾਂ ਵੀਡੀਓ ਬਣਾਉਣੇ ਆ ਘੱਟੋ ਘੱਟ ਅੱਠ ਦਸ ਦਿਨਾਂ ਬਾਅਦ, ਤੇ ਉਹ
ਹਾਂਜੀ ਹਾਂਜੀ, ਹਰ ਹਫਤੇ। ਐਤਕੀ ਥੋੜਾ ਜਿਹਾ ਹਫਤਾ ਮਿਸ ਹੋ ਗਿਆ ਜੀ, ਤੁਸੀਂ ਮੇਲੇ 'ਚ ਸੀ ਦੋ ਤਿੰਨ ਦਿਨ, ਐਂ ਜੇ ਕਰਕੇ ਤੁਹਾਨੂੰ ਦੋ ਤਿੰਨ ਦਿਨ।
ਠੀਕ ਆ ਆਪਾਂ ਲੇਟ ਆ।
ਹਾਂਜੀ,
ਹਾਂ, ਅੱਛਾ ਸੁਰਿੰਦਰ, ਕਿਹੜੇ ਪਾਸੋਂ ਸਟਾਰਟ ਕਰੀਏ?
ਜਿੱਥੋਂ ਤੁਸੀਂ ਆਖੋਗੇ ਜੀ।
ਇਹ ਇੱਥੋਂ ਆ ਯਾਰ, ਜਿਹੜੀ ਇਹ ਮਤਲਬ ਇਹ ਗਾਂ ਦੀ ਡਿਟੇਲ ਦੱਸ ਮੈਨੂੰ।
ਕੋਈ ਇਹ ਕੱਲ ਦੀ ਸੂਈ ਹੈ ਜੀ, ਬੱਚੀ ਪਿੱਛੇ ਹੈ, ਪੰਜ ਪੰਜ ਕਿਲੋ ਚੋਣ ਵਾਲਾ ਟਾਈਮ ਦਾ ਬੋਲਾ ਹੈ ਜੀ।
ਅੱਛਾ
ਹਜੇ ਜਮਾਂ ਸਾਫ਼ ਨਹੀਂ ਵੀ ਥੋੜਾ ਕਣਾ ਕੋਈ ਸੇਰ ਦੋ ਸੇਰ ਛੱਡਿਆ ਹੋਣਾ ਜੀ ਬੱਚੇ ਨੂੰ ਚੁੰਘਾ ਕੇ।
ਠੀਕ ਆ, ਲਿਆ ਬਾਈ। ਠੀਕ ਆ।
ਹਾਂਜੀ, ਤੇ ਦੁੱਧ ਇਹ ਬੱਚੀ ਹੈ ਜੀ, ਬੱਚੀ ਹੈ ਜੀ, ਦੁੱਧ ਇਹ ਚੌਦਾਂ ਪੰਦਰਾਂ ਕਿਲੋ ਦੇ ਦੂਗੀ ਜੀ।
ਬੱਚਾ ਬੱਚਾ ਬੱਚੀ ਇਹਦੇ? ਠੀਕ, ਹਾਂ। ਜੇ ਆਪਾਂ ਗੱਲ ਕਰੀਏ ਚੌਦਾਂ ਪੰਦਰਾਂ ਕਿਲੋ ਦੁੱਧ ਤਾਂ ਇਹਨੂੰ ਖੁੱਲਾ ਦੇਣਾ ਚਾਹੀਦਾ। ਬੱਚੀ ਇਹਦੀ ਬਈ ਅੰਦਰ ਹੈਗੀ।
ਹਾਂਜੀ ਹਾਂਜੀ, ਅੰਦਰ ਹੈ ਜੀ।
ਇਹ ਆ ਤੁਸੀਂ ਲੇਵੇ ਵਾਲਾ ਪੱਖ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ ਹਨਾ, ਨੋਟ ਕਰ ਲਓ ਇਹ।
ਬਾਕੀ ਸੀਲ ਠੰਡੀ ਹੈ ਜੀ, ਜੂੜ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਹਾਂ ਠੀਕ ਆ।
ਜੇ ਗੱਲ ਕਰਕੇ ਬਾਈ ਸੁਰਿੰਦਰ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਤਾਂ ਖੁੱਲਾ ਪਾ ਦੂਗੀ ਹਨਾ?
ਬੜੇ ਆਰਾਮ ਨਾਲ ਜੀ। ਹਾਂਜੀ।
ਤੇ ਇਹਦਾ ਰੇਟ ਕੀ ਰਹੂ ਫਿਰ?
ਇਹਦਾ ਬਾਈ ਆਪਾਂ ਸੰਤਾਲੀ ਹਜ਼ਾਰ ਰੁਪਇਆ ਲਵਾਂਗੇ ਜੀ।
ਸੰਤਾਲੀ ਹਜ਼ਾਰ ਰੁਪਇਆ ਜਮਾ ਫਿਕਸ, ਮਾਨਤਾਨ ਕੋਈ?
ਹਾਂਜੀ। ਹਾਂਜੀ, ਬਸ ਸੌਆਂ ਵਾਲਾ ਹੋਊਗਾ ਜੀ।
ਠੀਕ ਆ, ਹਜ਼ਾਰਾਂ ਵਾਲਾ ਨਹੀਂ ਹੈਗਾ।
ਹਾਂਜੀ, ਹਜ਼ਾਰਾਂ ਵਾਲਾ ਨਹੀਂ।
ਲੋ ਵੀ ਮਿੱਤਰੋ, ਜਿਹੜੀ ਆਹ ਗਾਂ ਤੁਹਾਨੂੰ ਮੈਂ ਦਿਖਾਉਣ ਲੱਗਿਆ ਨਾ, ਤਾਜੀ ਸੂਈ ਸੰਤਾਲੀ ਹਜ਼ਾਰ ਰੁਪਏ ਦੀ ਆਹ ਮਿਲੂਗੀ ਤੁਹਾਨੂੰ। ਨਿਗਾਹ ਮਾਰ ਲਓ ਲੇਵੇ ਲੂਵੇ ਵਾਲੇ ਪਾਸਿਓਂ ਨਾ, ਜਮਾ ਇੱਕ ਨੰਬਰ ਆ। ਅੱਛਾ ਬਾਈ, ਹੁਣ ਦੂਜੇ ਨੰਬਰ ਵਾਲੀ ਦੀ ਗੱਲ ਦੱਸ ਮੈਨੂੰ।
ਇਹ ਕੱਚੀ ਹੈ ਜੀ, ਫਾਰਮ ਵਾਲੀ ਵੈੜ ਹੈ ਜੀ।
ਹਾਂ,
ਇਹ ਆਪਾਂ ਪੰਜ ਸੱਤ ਵੈੜਾਂ ਨਾ ਫਾਰਮ ਚੋਂ ਲਈਆਂ ਸੀ, ਕੱਚੀ ਹੈ ਜੀ ਪੰਦਰਾਂ ਤੋਂ ਵੀਹ ਦਿਨਾਂ ਦੀ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਨਾਲ ਦੀ ਦੁੱਧ ਇਹ ਚੌਵੀ ਪੱਚੀ ਸੇਰ ਦੁੱਧ ਵਾਲੀ ਹੈ ਜੀ। ਚੰਗਾ ਖਾਦਾ ਪੀਤਾ ਵੈੜ, ਸੰਧੀ ਵੀ ਦੋਂਦੀ ਮੂੰਹ ਹੈ ਜੀ, ਚੌਗੀ ਹੈ ਸ਼ਾਇਦ ਮੇਰੇ ਖਿਆਲ।
ਠੀਕ ਹੈ। ਅੱਛਾ, ਦੋਂਦੀ ਆ ਗਈ ਮੂੰਹੋਂ।
ਹਾਂਜੀ, ਬਾਕੀ ਥੋੜਾ ਜਿਹਾ ਨਾ ਤੁਰਨ ਫਿਰਨ ਦਾ ਖੁੱਲੀਆਂ ਆਈਆਂ ਜੀ, ਤੇ ਤੋਰੇ ਫੇਰੇ ਦਾ ਥੋੜਾ ਜਿਹਾ।
ਹਾਂ, ਇਹ ਇੱਧਰ ਲਿਆ ਬਾਈ। ਇਹ ਆਹ ਦੇਖੋ ਤੁਸੀਂ ਹੁਣ ਫੇਸ ਦੀ ਬਿਊਟੀ ਚੈੱਕ ਕਰ ਲਓ ਇਹਦੀ। ਦੁੱਧ ਪੱਚੀ ਕਿਲੋ ਬਾਈ ਕਹਿੰਦਾ ਪਾਉਣਾ ਇਹਨੇ, ਦਿਨ ਪੰਦਰਾਂ ਪਏ ਆ। ਰੇਟ ਕਿੰਨਾ ਰਹੂ ਬਾਈ ਫਿਰ ਇਹਦਾ
ਇਹਦਾ ਰੇਟ ਜੀ ਮੌਕੇ ਤੇ ਹੀ ਹੋਊਗਾ ਜੀ। ਵੈਸੇ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ ਜੀ।
ਮੌਕੇ ਤੇ? ਅੱਛਾ, ਪਚਾਨਵੇਂ ਹਜ਼ਾਰ ਰੁਪਏ ਦੀ।
ਹਾਂਜੀ,
ਠੀਕ ਆ। ਇਹ ਆਹ ਦੇਖ ਲਓ ਤੁਸੀਂ, ਹਜੇ ਇਹ ਮੈਂ
ਬਾਕੀ ਕੱਚੀ ਦੱਖ ਨਹੀਂ ਜੀ, ਐਵੇਂ ਆਖੀਏ ਆਪਾਂ।
ਨਾ ਹਜੇ ਤਾਂ ਫਿਰ ਮੈਂ ਤੈਨੂੰ ਆਹ ਦੇਖੋ ਤੁਸੀਂ, ਇਹਨੇ ਲੇਵਾ ਜਿਹੜਾ ਤਿਆਰ ਕਰਨਾ ਨਾ ਐਨ ਪੂਰਾ, ਜਦੋਂ ਮੌਕੇ ਦੇ ਮੌਕੇ ਪੂਰਾ ਵਧੀਆ ਤਿਆਰ ਹੋ ਜਾਊਗਾ ਇਹਦਾ ਲੇਵਾ ਕਿ ਨਹੀਂ?
ਹਾਂਜੀ, ਵਿਖਾਤੀ ਜੀ। ਹਾਂਜੀ।
ਅੱਛਾ ਬਾਈ, ਜਿਵੇਂ ਤੀਜੇ ਨੰਬਰ ਵਾਲੀ ਗਾਂ ਆ ਗਈ, ਇਹ ਕਿਹੜੀ ਕਹਿ ਸਕਦੇ ਆ?
ਹਾਂਜੀ,
ਐਰ ਸ਼ਹਿਰ ਜੀ?
ਇਹ ਐਰ ਸ਼ਹਿਰ ਹੈ ਜੀ, ਤੇ ਇਹਦੇ ਵੀ ਵੀਹ ਦਿਨ ਬਾਕੀ ਹੈ ਜੀ।
ਹਾਂ, ਇਹ ਅੱਛਾ ਵੀਹ ਦਿਨ ਬਾਕੀ ਆ।
ਹਾਂਜੀ,
ਤੇ ਸੂਆ ਕਿੰਨਵਾਂ ਸੂਗੀ?
ਸੂਆ ਦੂਜਾ ਜੀ।
ਦੂਜਾ ਸੂਆ ਸੂਗੀ। ਤੇ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਆ ਬਾਈ ਦਾ?
ਮਾਲਕਾਂ ਨੇ ਪੱਚੀ ਕਿਲੋ ਤੋਂ ਬਾਹਰ ਦੁੱਧ ਦੱਸਿਆ ਜੀ, ਪਹਿਲੇ ਸੂਏ ਦਿੱਤਾ ਪਿਆ।
ਠੀਕ ਆ। ਹੁਣ ਐਤਕੀ ਕਿੰਨਾ ਕੁ ਪਾ ਦੂਗੀ?
ਬਾ ਚੌਵੀ ਪੱਚੀ ਸੇਰ ਦੁੱਧ ਆਖ ਕੇ ਦੇ ਦਿਆਂਗੇ ਜੀ ਆਪਾਂ।
ਠੀਕ ਹੈ, ਚੌਵੀ ਪੱਚੀ ਕਿਲੋ ਦੁੱਧ। ਓਕੇ, ਬੰਨਦੇ ਬਈ ਅੰਦਰ। ਇਹ ਇਹ ਥੱਲੋਂ ਆਪਾਂ ਤੁਹਾਨੂੰ ਨਾ ਇੱਕ ਵਾਰੀ ਦਿਖਾ ਦਈਏ, ਹਜੇ ਦਿਨ ਕਾਫੀ ਪਏ ਆ। ਬਾਈ ਰੇਟ ਕੀ ਰਹੂ ਇਹਦਾ?
ਇਹ ਬਾਈ ਜੀ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਅੱਛਾ, ਨੱਬੇ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਕੋਈ ਬਈ?
ਹਾਂ, ਮੌਕੇ ਤੇ ਹੋਊਗਾ ਜੀ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ,
ਓਕੇ, ਤੇ ਜਿਹੜੀ ਬਾਈ ਹੁਣ ਬੱਚੀ ਬਾਈ ਖੋਲੀ ਜਾਂਦਾ,
ਇਹ ਚੌਕ ਦੇ ਚੌਗੀ ਮੰਨੋ ਜੀ। ਹਾਂਜੀ, ਤੇ ਪਹਿਲਣ ਵੈੜ ਹੈ ਜੀ, ਦਸ ਤੋਂ ਬਾਰਾਂ ਦਿਨ ਬਾਕੀ ਹੈ ਜੀ।
ਠੀਕ ਹੈ, ਪਹਿਲਣ ਵੈੜ ਆ ਗਈ, ਹਜੇ ਦਿਨ ਬਾਕੀ ਪਏ ਆ।
ਹਾਂਜੀ,
ਤੇ ਯਾਰ ਫਿਰ ਮੈਨੂੰ ਐਂ ਦੱਸ ਬਈ, ਬਹਿੜ ਤਾਂ ਜਿਵੇਂ ਗੱਲ ਕਰਕੇ ਹੁਣੀ ਮੌਕੇ ਦੀ ਮੌਕੇ ਤਿਆਰ ਵਧੀਆ ਹੋਈ ਜਾਂਦੀ ਹੈ ਹਨਾ?
ਹਜੇ ਤਾਂ ਨਾ ਜੀ ਭਲਾਂ ਭੁਲਾਂ ਹੀ ਪਾਉਣੀਆਂ ਸ਼ੁਰੂ ਕੀਤੀਆਂ ਜੀ, ਤੇ ਬਹੁਤ ਚੰਗਾ ਸਮਾਨ ਲੱਗਿਆ ਹੋਇਆ ਜੀ ਥੱਲਿਓਂ ਵੱਛੀ ਨੂੰ।
ਹਾਂ ਹਾਂ, ਇਹ
ਵਿਰਲਾਂ ਵੁਰਲਾਂ ਐ ਠੰਡੀ ਮਿੱਠੀ, ਹਜੇ ਤਾਂ ਇਹਨੇ ਵਾਦੀਆਂ ਹੀ ਪਾਉਣੀਆਂ ਚਾਲੂ ਕੀਤੀਆਂ ਜੀ।
ਅੱਛਾ,
ਥਣ ਥੁਣ ਬਹੁਤ ਸੋਹਣਾ ਜੀ, ਇਹ ਤਾਂ ਵਾਦੀਆਂ ਦੇ ਵਿੱਚ ਨਾ ਥਣ ਲੁਕੋ ਗਈ ਜੀ ਥੋੜਾ ਜਿਹਾ।
ਹਾਂ ਭਈ ਕੀ ਰੇਟ ਰਹੂ ਇਹਦਾ?
ਇਹ ਆਪਾਂ ਪਚਾਸੀ ਹਜ਼ਾਰ ਦੀ ਦੇਵਾਂਗੇ ਜੀ।
ਅੱਛਾ, ਪਚਾਸੀ ਹਜ਼ਾਰ ਰੁਪਏ, ਨਵਾਂ ਹਾਣਾ ਹਨਾ?
ਹਾਂਜੀ। ਹਾਂਜੀ,
ਠੀਕ ਹੈ ਗੱਲ। ਅੱਛਾ ਬਈ, ਹੁਣ ਫਿਰ ਆਹ ਜਿਹੜੀ ਵਹਿੜ ਆ,
ਇਹ ਪਹਿਲਾ ਸੂਆ ਜੀ, ਹੋ ਗਏ ਚਾਰ ਪੰਜ ਦਿਨ ਸੂਈ ਨੂੰ।
ਸੂਈ ਨੂੰ ਚਾਰ ਪੰਜ ਦਿਨ ਹੋ ਗਏ।
ਹਾਂਜੀ, ਪਿੱਛੇ ਬੱਚਾ ਜੀ ਇਹਦੇ, ਬਾਰਾਂ ਤੇਰਾਂ ਕਿਲੋ ਦੁੱਧ ਹੈ ਜੀ ਚੋਣ ਵਾਲਾ।
ਬੱਚਾ ਆ ਗਿਆ ਮਗਰ। ਬਾਰਾਂ ਤੇਰਾਂ ਕਿਲੋ ਬਈ।
ਹਾਂਜੀ, ਦੁੱਧ ਅਠਾਰਾਂ ਉੱਨੀ ਕਿਲੋ, ਵੀਹ ਵੀ ਪਾ ਦੇ ਤਾਂ ਪਾ ਦੇ ਜੀ।
ਠੀਕ ਆ, ਕਿੰਨਾ ਕੁ ਪਾ ਦੂ ਬਈ ਪੀਕ ਲੈਵਲ? ਅੱਛਾ, ਵੀਹ।
ਹਾਂਜੀ, ਇਹ ਆਪਾਂ ਸੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਰੇਟ ਕੀ ਰਹੂ ਬਈ ਇਹਦਾ ਫਿਰ? ਸੱਤਰ ਹਜ਼ਾਰ ਦੀ।
ਹਾਂਜੀ,
ਠੀਕ ਆ, ਇਹ ਇਹ ਇੱਥੋਂ ਆਪਾਂ ਤੁਹਾਨੂੰ ਦੁਬਾਰੇ ਚੈੱਕ ਕਰਾ ਦਈਏ ਮਿੱਤਰੋ। ਵੀਹ ਕਿਲੋ ਦੁੱਧ ਇਹ ਵਹਿੜ ਨੇ ਖੁੱਲਾ ਪਾਉਣਾ ਤੇ ਰੇਟ ਇਹਦਾ ਸੱਤਰ ਹਜ਼ਾਰ ਰੁਪਈਆ। ਇਹ ਲੇਵੇ ਵਾਲਾ ਪੱਖ ਤੁਸੀਂ ਇੱਕ ਵਾਰ ਫੇਰ ਚੈੱਕ ਕਰ ਲਓ ਹਨਾ। ਤੇ
ਬਾਕੀ ਸੀਲ ਠੰਡੀ ਹੈ ਜੀ, ਜਿਵੇਂ ਮਰਜੀ।
ਠੀਕ ਹੈ, ਇੱਕ ਜਿਵੇਂ ਆਪਾਂ ਗੱਲ ਕਰੀਏ ਮਾੜਾ ਜਿਹਾ, ਜਿਵੇਂ ਆ ਇੱਧਰ ਮੌਕਾ ਜਿਹਾ ਹਨਾ ਉਹ।
ਹਾਂਜੀ ਹਾਂਜੀ, ਮੌਕਾ ਹੈਗਾ ਜੀ।
ਅੱਛਾ, ਇਹ ਤਾਂ ਵੈਸੇ ਹੀ ਹੈ।
ਬਾਕੀ ਸੁੱਕਾ ਹੈ ਜੀ ਵੈਸੇ, ਜੇ ਕੋਈ ਤੁਸੀਂ ਦਿਖਾਤਾ, ਮੈਂ ਤੁਹਾਨੂੰ ਆਖਿਆ ਵੀ ਵਿਖਾ ਦਿਓ।
ਠੀਕ ਹੈ, ਹਾਂ
ਜੇ ਕੋਈ ਬੰਦਾ ਆਪਾਂ ਨੂੰ ਤੁਸੀਂ ਨਾ ਵੀ ਵਿਖਾਇਆ ਹੁੰਦਾ, ਆਪਾਂ ਕਿਸੇ ਨਾਲ ਸੌਦਾ ਹੁੰਦਾ ਫੋਨ ਤੇ ਦੱਸ ਕੇ ਫੇਰ ਆਪਾਂ।
ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ
ਜਿਵੇਂ ਬਈ ਮੈਨੂੰ ਐਂ ਦੱਸ, ਜਿਵੇਂ ਆਹ ਵਹਿੜ ਆ ਗਈ ਤੇਰੀ ਘਰ ਦੀ ਵਹਿੜ ਆ ਇਹ ਹਨਾ, ਯਾਰ ਮੈਨੂੰ ਐਂ ਦੱਸ, ਇਹ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ ਤੇ।
ਹਾਂਜੀ ਹਾਂਜੀ ਹਾਂਜੀ, ਉਦੋਂ ਆਪਾਂ ਥੋੜਾ ਜਿਹਾ ਭਾਅ ਵੱਧ ਕਰ ਬੈਠੇ ਸੀਗੇ ਜੀ ਇਹਦਾ।
ਅੱਛਾ,
ਅੱਜ ਇਹਦਾ ਟਾਟਾ ਬਾਟਾ, ਉਦੋਂ ਬੰਦੇ ਆਪਾਂ ਨੂੰ ਲਾਉਂਦੇ ਸੀ ਸੱਠ ਪੈਂਹਠ ਹਜ਼ਾਰ ਰੁਪਈਆ, ਅੱਜ ਆਪਾਂ ਸੱਠ ਹਜ਼ਾਰ ਰੁਪਈਏ ਦੀ ਦੇ ਦਾਂਗੇ ਜੀ ਬਸ ਬਸ ਫਾਈਨਲ।
ਹਾਂ ਹਾਂ, ਸੱਠ ਹਜ਼ਾਰ ਦੀ। ਤੇ ਦੁੱਧ ਕਿੰਨਾ ਹੁਣ ਬਈ?
ਇਹਦੇ ਥੱਲੇ ਛੇ ਤੋਂ ਸੱਤ ਕਿਲੋ ਟਾਈਮ ਦਾ ਦੁੱਧ ਚੋਣ ਵਾਲਾ ਜੀ।
ਠੀਕ ਆ, ਮਤਲਬ ਆਪਾਂ ਜੇ ਗੱਲ ਕਰੀਏ ਮਿੱਤਰੋ, ਆਹ ਤੁਹਾਨੂੰ ਸੱਠ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ। ਦੁੱਧ ਹੁਣ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ। ਠੀਕ ਹੈ, ਇਹ ਪੱਕੇ ਹਵਾਨੇ ਵਾਲੀ ਆਪਾਂ ਕਹਿ ਦਈਏ ਵੀ ਵਹਿੜ ਆ ਇਹ, ਪੱਕਾ ਲੇਵਾ।
ਹਾਂਜੀ
ਅੱਛਾ ਬਈ, ਜਿਵੇਂ ਹੁਣ ਇਧਰਲੇ ਪਾਸੇ ਆ ਗਈ ਤੇਰੀ ਵਹਿੜ ਇੱਕ, ਇਹ ਤਾਜ਼ੀ ਸੂਈ ਆ ਗਈ,
ਹਾਂਜੀ ਹਾਂਜੀ, ਇਹ ਰਾਤ ਦੀ ਸੂਈ ਪਈ ਹੈ ਜੀ, ਕੱਲ ਸ਼ਾਮ ਦੀ।
ਰਾਤ ਦੀ ਸੂਈ ਹੋਈ ਹੈ।
ਹਾਂਜੀ, ਦੂਜਾ ਸੂਆ ਹੈ ਜੀ।
ਤੇ ਸੂਆ ਕਿੰਨਵਾਂ ਸੂਈ ਹੈ ਇਹ? ਦੂਜਾ ਸੂਆ।
ਹਾਂਜੀ,
ਠੀਕ ਆ, ਲਿਆ ਬਈ ਕਰਾਂ। ਬੱਚਾ ਕਿ ਬੱਚੀ ਬਈ?
ਬੱਚਾ ਹੈ ਜੀ ਇਹਦੇ ਪਿੱਛੇ।
ਬੱਚਾ ਮਗਰ ਆ ਮਿੱਤਰੋ। ਉਰਾਂ ਲਿਆ, ਉਰਾਂ ਉਰਾਂ। ਅੱਛਾ ਬਈ, ਜੇ ਆਪਾਂ ਇਹਦੇ ਹੁਣ ਦੁੱਧ ਦੀ ਗੱਲ ਕਰ ਲਈਏ ਵੀ ਦੁੱਧ ਕਿੰਨਾ ਕੁ ਪਾ ਦੂ ਜਮਾ ਪੀ?
ਦੁੱਧ ਅਠਾਈ ਉਨੱਤੀ ਕਿਲੋ ਦੁੱਧ ਪਾ ਦੂਗੀ ਜੀ, ਬਹੁਤ ਜਾਨ ਜਵੱਟੇ ਵਾਲੀ ਵਹਿੜ ਹੈ ਜੀ, ਦੂਜਾ ਸੂਆ।
ਨਹੀਂ, ਜਾਣ ਵਾਲੀ ਤਾਂ ਹੁਣ ਤੇਰੇ ਸਾਹਮਣੇ ਹੀ ਹੈ ਵੀ ਇਹ ਬਾਈ ਨੂੰ ਨਾ ਮੈਨੂੰ ਐ ਲੱਗਦਾ ਵੀ ਖਿੱਚੀ ਲਈ ਫਿਰਦੀ ਹੈ।
ਹਾਂਜੀ, ਥੋੜਾ ਜਿਹਾ ਬੱਚੇ ਦਾ ਵੱਧ ਕਰੀ ਜਾਂਦੀ ਹੈ ਜੀ, ਬਾਕੀ ਉਹ ਨਹੀਂ ਕੋਈ।
ਹਾਂ ਨਹੀਂ ਯਾਰ, ਠੀਕ ਆ, ਮੈਨੂੰ ਐ ਦੱਸ ਬਾਈ ਫਿਰ ਰੇਟ ਇਹਦਾ ਕੀ ਰਹੂਗਾ?
ਹਾਂਜੀ, ਇਹ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇਵਾਂਗੇ ਜੀ, ਬਸ ਕੋਈ ਹਜ਼ਾਰ ਖੰਡ ਮਾਨ ਹੋ ਜਾਊਗਾ ਜੀ।
ਟਾਟਾ ਬਾਟਾ ਜਮਾ ਫਿਕਸ? ਠੀਕ ਹੈ, ਨੱਬੇ ਹਜ਼ਾਰ ਚ।
ਹਾਂਜੀ ਹਾਂਜੀ,
ਓਕੇ। ਅੱਛਾ ਬਾਈ, ਜਿਵੇਂ ਆਪਣੇ ਕੋਲੇ ਇੱਧਰ ਜਿਹੜੀਆਂ ਸੱਤ ਗਾਵਾਂ ਸੀ ਉਹ ਤਾਂ ਆਪਾਂ ਦਿਖਾਤੀਆਂ, ਹੁਣ ਆਪਾਂ ਸਿਰੇ ਤੇ ਚੱਲ, ਉਹ ਗੋਲ ਮਟੋਲ ਜੀ ਬਹਿੜ ਕੰਨੀ ਚੱਲ। ਇਹ ਆਹਾ ਬਹਿੜ ਦੱਸ ਬਈ ਜਿਹੜੀ।
ਇਹ ਬਾਈ ਜੀ ਫਾਰਮ ਵਾਲੀ ਵਹਿੜ ਹੈ ਜੀ, ਪਹਿਲਾ ਸੂਆ, ਚੌਗੀ ਮੂੰਹੋਂ ਹੈ ਜੀ।
ਅੱਛਾ, ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ ਸੂਣਾ ਹੈ ਜੀ, ਬਹੁਤ ਵਜਨ ਵਜੂਦ ਹੈ ਜੀ ਵਹਿੜ ਦਾ, ਤੇ ਕੱਚੀ ਇਹ ਵੀ ਬਾਰਾਂ ਪੰਦਰਾਂ ਦਿਨਾਂ ਦੀ ਹੈਗੀ ਹੈ ਜੀ ਹਜੇ।
ਠੀਕ ਹੈ ਯਾਰ। ਅੱਛਾ, ਬਾਰਾਂ ਪੰਦਰਾਂ ਦਿਨ ਲੈ ਜਾਊਗੀ।
ਹਾਂਜੀ,
ਠੀਕ ਹੈ, ਰੰਗ ਬਾ ਸੋਹਣਾ ਯਾਰ ਬਾਈ ਹੈਂ।
ਪੂਰੀ ਚੰਗੀ ਹੈ ਜੀ।
ਇਹ ਆਹ ਦੇਖੋ ਮਿੱਤਰੋ, ਭਲਾਂ ਜਿਹੜੀਆਂ ਹੈਗੀਆਂ ਪੂਰੀਆਂ ਪਾਈ ਖੜੀ ਆ। ਦੁੱਧ ਬਈ ਜੇ ਆਪਾਂ ਗੱਲ ਕਰਨ ਲੱਗੇ ਹਨਾ।
ਦੁੱਧ ਬਾਈ ਜੀ ਪੱਚੀ ਕਿਲੋ ਤੋਂ ਬਾਹਰ ਦੁੱਧ ਦੇ ਦੂਗੀ ਜੀ, ਜਿਹੜੇ ਹਿਸਾਬ ਨਾਲ ਜਵਾਨੀ ਹੈ, ਜਵਾਨ ਆ, ਵੱਡੀ ਬੁੱਢੀ ਵਹਿੜ ਹੈ ਜੀ।
ਹਾਂ, ਇਹ ਆ ਦੇਖੋ, ਰੇਟ ਕੀ ਰਹੂ ਬਈ ਫਿਰ ਇਹਦਾ?
ਇਹ ਬਾਈ ਜੀ ਆਪਾਂ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਰੁਪਏ ਦੀ।
ਹਾਂਜੀ, ਮੌਕੇ ਤੇ ਜੀ, ਬਾਕੀ ਸੌਆਂ ਵਾਲਾ ਹੀ ਹੋਊਗਾ ਜੀ।
ਮਾਨਤਾਨ ਇਹਦਾ? ਠੀਕ ਹੈ, ਮੌਕੇ ਦੇ ਮਾਨਤਾਨ। ਅੱਛਾ, ਹਜ਼ਾਰਾਂ ਵਾਲਾ ਨਹੀਂ।
ਆਖੀ। ਹਾਂਜੀ, ਕੋਈ ਬਾਹਲਾ ਜ਼ਿਆਦਾ ਨਹੀਂ ਹੋਣਾਗਾ ਜੀ, ਕਰਾਂਗੇ ਜਿੰਨਾ ਕੋਈ ਕੋਈ ਹੋਇਆ।
ਨਹੀਂ ਠੀਕ ਹੈ ਗੱਲ ਜਿਹੜੀ ਠੀਕ ਹੈ। ਨਹੀਂ ਉਹ ਆਏ ਆ, ਮੈਂ ਤੈਨੂੰ ਦੱਸਾਂ ਗੱਲ, ਬਹਿੜ ਵੱਡੀ ਬੁੱਢੀ।
ਬਾਕੀ ਬਾਈ ਜੀ ਮਾਲ ਤਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਵੱਛੀ ਹੈ ਜੀ।
ਹਾਂ, ਇਹ ਆ ਦੇਖਿਓ ਤੁਸੀਂ, ਲੈ ਬਣਦੇ ਬਈ ਬਣਦੇ ਕਰਾਂ।
ਤੁਹਾਡੀ ਵੀਡੀਓ 'ਚ ਵੀ ਬਾਈ ਜੀ ਕਿਸੇ ਵੀਡੀਓ ਨਾਲ ਬੰਦਾ ਕੋਈ ਮਿਲਾ ਕੇ ਵੇਖ ਲੇ, ਇਹੋ ਜੀ ਵੈੜ ਕੋਈ ਨਹੀਂ ਇੱਕ ਦਸ ਵੀਹ ਤੋਂ ਘੱਟ ਆਂਦਾ ਜੀ।
ਠੀਕ ਹੈ ਗੱਲ,
ਪਰ ਆਪਾਂ ਨੂੰ ਨੱਬੇ ਹਜ਼ਾਰ 'ਚ ਰੋਟੀ ਆਉਂਦੀ ਹੈ ਜੀ। ਮੈਨੂੰ ਸਬਰ ਹੈ ਜੀ ਮਹਾਰਾਜ ਦਾ ਦਿੱਤਾ ਹੋਇਆ, ਐਵੇਂ ਆਖੀਏ ਜੀ।
ਠੀਕ ਹੈ ਗੱਲ, ਸਹੀ ਗੱਲ ਹੈ, ਨਹੀਂ ਲੋਟ ਹੈ।
ਹਾਂਜੀ
ਅੱਛਾ ਬਾਈ ਸੁਰਿੰਦਰ, ਜੇ ਹੁਣ ਆਪਾਂ ਆਹ ਵਹਿੜ ਦੀ ਗੱਲ ਕਰ ਲਈਏ ਵੀ ਇਹ ਗਾਂ ਜਿਹੜੀ ਹੈਗੀ ਕਿੰਨਵੇਂ ਸੂਏ ਸੂਗੀ?
ਹਾਂਜੀ, ਇਹ ਤੀਜਾ ਸੂਆ ਸੂਊਗੀ ਜੀ।
ਤੀਜਾ ਸੂਆ।
ਹਾਂਜੀ, ਇਹਦੇ ਦਸ ਬਾਰਾਂ ਦਿਨ ਬਾਕੀ ਹੈ ਜੀ।
ਕਿੰਨੇ ਦਿਨ ਬਾਕੀ ਹੈ ਬਾਈ? ਠੀਕ ਹੈ, ਦਸ ਬਾਰਾਂ ਦਿਨ।
ਹਾਂਜੀ, ਬਾਕੀ ਹੋ ਸਕਦਾ ਜੀ ਪੰਜ ਸੱਤ ਹੀ ਲਵੇ।
ਠੀਕ ਹੈ।
ਹਾਂਜੀ, ਦੁੱਧ ਆਪਾਂ ਬਾਈ ਜੀ ਪੱਚੀ ਛੱਬੀ ਕਿਲੋ ਦੀ ਓੜ ਤੇ ਦੇ ਦਿਆਂਗੇ।
ਦੁੱਧ ਕਿੰਨਾ ਪਾ ਦੂ ਬਾਈ?
ਦੁੱਧ ਤੀਹ ਕਿਲੋ ਤੋਂ ਬਾਹਰ ਦੱਸਿਆ ਜੀ ਮਾਲਕਾਂ ਨੇ।
ਯਾਰ ਮੈਂ ਤੈਨੂੰ ਦੱਸਦਾ ਗੱਲ, ਜਿੱਡੀ ਇਹ ਗਾਂ ਗਈ ਹਨਾ, ਹਾਂ ਤੀਹ ਕਿਲੋ ਦੁੱਧ ਇਹਨੂੰ ਕੋਈ ਬਾਹਲਾ ਨਹੀਂ।
ਚੰਗੀ ਵੱਡੀ ਵਹਿੜ ਹੈ ਜੀ, ਥੋੜੀ ਲੰਮੀ।
ਲੈ ਲੈ ਆਹ ਦੇਖ ਢੋਲ ਕਿੱਡਾ ਉਹਨਾਂ ਲਿਆ ਬਈ ਕਰਾਂ ਇਹਨੂੰ, ਮੈਂ ਨਾ ਨੇੜਿਓਂ ਆਪਾਂ ਨਾੜਾਂ ਨੂੜਾ ਦੇਖਾਂ ਵਾ ਮੈਂ ਇਹਦੇ ਲੇਵੇ ਨੂੰ ਜਿਹੜਾ ਨਾ ਲੰਮੀ ਲੈ ਜਾ ਇਧਰ, ਸਿੱਧਾ ਲੈ ਜਾ। ਇਹ ਆ ਦੇਖੋ ਹੁਣ ਇਹਦਾ ਲੇਵਾ ਜਿਹੜਾ ਹੈਗਾ ਨਾ, ਜਿੱਦਾਂ ਐਨ ਪੂਰੇ ਦਿਨ ਪੂਰੇ ਕਰ ਗਈ ਨਾ ਵਹਿੜ, ਉਹਦੇ ਤੁਸੀਂ ਮੈਨੂੰ ਐ ਲੱਗਦਾ ਵੀ ਇਹ ਐਦੂ ਦੁੱਗਣਾ ਲੇਵਾ ਤਿਆਰ ਕਰਨਾ ਇਹਨੇ। ਥਾਂ ਬਹੁਤ ਖਾਲੀ ਪਈ ਹੈ ਬਈ ਹਜੇ ਤਾਂ ਲੇਵੇ 'ਚ ਹੈ।
ਹਾਂਜੀ, ਕੋਈ ਸ਼ੱਕ ਹੀ ਨਹੀਂ ਗਾ ਜੀ, ਕੋਈ ਸ਼ੱਕ ਨਹੀਂ ਗਾ ਜੀ ਇਹਦੇ 'ਚ।
ਨਹੀਂ ਮੈਂ ਤੈਨੂੰ ਦੱਸ ਦਾਂਗਾ ਥਾਂ ਬਹੁਤ। ਅੱਛਾ ਰੇਟ ਕੀ ਰਹੂ ਇਹਦਾ ਬਾਈ?
ਇਹ ਆਪਾਂ ਜੀ ਪਚਾਸੀ ਹਜ਼ਾਰ ਰੁਪਏ ਦੀ ਫਾਈਨਲ ਦੇ ਦਿਆਂਗੇ ਜੀ।
ਲੈ ਵੀ ਮਿੱਤਰੋ, ਆਹ ਤੁਹਾਨੂੰ ਨਾ ਤੀਹ ਕਿਲੋ ਦੁੱਧ ਦੇਣ ਵਾਲੀ ਗਾਂ ਪਚਾਸੀ ਹਜ਼ਾਰ ਰੁਪਏ ਚ ਮਿਲੂਗੀ। ਠੀਕ ਆ। ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਹੈ, ਜਿਵੇਂ ਬਾਈ ਨੇ ਮੈਨੂੰ ਪਹਿਲਾਂ ਕਿਹਾ ਨਾ ਵੀ ਐਡੀਆਂ ਐਡੀਆਂ ਗਾਵਾਂ ਦਾ ਮੁੱਲ ਲੱਖੋਂ ਬਾਹਰ ਹੀ ਜਾਂਦਾ, ਨਹੀਂ ਕਿ ਨਹੀਂ ਬਾਈ?
ਹਾਂਜੀ, ਜਾਂਦਾ ਜੀ, ਕੋਈ ਸ਼ੱਕ ਨਹੀਂ ਗਾ ਜੀ।
ਨਹੀਂ ਯਾਰ, ਗਾਂ ਬਹੁਤ ਵੱਡੀ ਹੈ ਤੇਰੀ ਆ। ਪਚਾਸੀ ਹਜ਼ਾਰ ਰੁਪਏ ਦੇ ਵਿੱਚ ਫਿਰ ਮੈਨੂੰ ਐਂ ਦੱਸ ਬਾਈ ਕਿੰਨੀ ਰੋਟੀ ਬਣਦੀ ਹੈ?
ਆਪਾਂ ਨੂੰ ਤਿੰਨ ਚਾਰ ਹਜ਼ਾਰ ਰੁਪਈਆ ਬਣਦਾ ਜੀ, ਐਵੇਂ ਆਖੀ ਆਪਣੀ ਕੋਈ ਹਜ਼ਾਰ ਖੰਡ ਘੱਟ ਹੀ ਹੈ ਜੀ ਅੱਸੀ ਤੋਂ।
ਠੀਕ ਹੈ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ
ਬਾਈ ਹੁਣ ਜਿਵੇਂ ਆਹ ਸ਼ਾਹ ਕਾਲਾ ਰੰਗ ਜਿਹਾ ਆ ਗਿਆ, ਇਹ ਦੱਸ ਮੈਨੂੰ ਸੂਆ ਕਿੰਨਵਾਂ?
ਹਾਂਜੀ, ਇਹ ਵੀ ਤੀਜਾ ਸੂਆ ਹੈ ਜੀ, ਪੱਚੀ ਕਿਲੋ ਤੋਂ ਬਾਹਰ ਦੁੱਧ ਵਾਲੀ ਵਹਿੜ ਹੈ ਜੀ ਇਹ ਵੀ।
ਤੀਜਾ ਸੂਆ। ਠੀਕ ਆ। ਅੱਛਾ
ਹਾਂਜੀ, ਮਾਲਕਾਂ ਨੇ ਇਹਦਾ ਵੀ ਤੀਹ ਬੱਤੀ ਕਿਲੋ ਦੁੱਧ ਦੱਸਿਆ ਜੀ ਚੋਇਆ ਗਿਆ।
ਠੀਕ ਹੈ, ਇਹ ਉਰਾਂ ਲਿਆ ਬਾਈ। ਇਹ ਆ ਦੇਖਿਓ ਹੁਣ ਤੁਸੀਂ ਆਹ ਵਹਿੜ ਵੀ ਚੈੱਕ ਕਰ ਲਓ ਮਿੱਤਰੋ, ਲੇਵੇ ਵਾਲਾ ਪੱਖ ਜਿਹੜਾ ਇਹਦਾ ਹੈਗਾ ਨਾ, ਤੁਸੀਂ ਕਿਸੇ ਪਾਸਿਓਂ ਹੱਥ ਤਰਾ ਨਹੀਂ ਹੈਗਾ। ਲੈ ਜਾ ਕਰਾ ਹੁਣ ਪੁੱਠੀ ਲੈ ਜਾ। ਇਹ ਬਾਈ ਰੇਟ ਕੀ ਰਹੂ ਇਹਦਾ?
ਬਾਈ ਜੀ ਇਹਦਾ ਆਪਾਂ ਅਠਾਸੀ ਹਜ਼ਾਰ ਰੁਪਈਆ ਲਵਾਂਗੇ ਜੀ।
ਅਠਾਸੀ ਹਜ਼ਾਰ ਰੁਪਈਆ ਹੈ। ਲੈ ਵੀ ਮਿੱਤਰੋ ਤੁਸੀਂ
ਵਹਿੜ ਇਹ ਵੀ ਇੱਕ ਲੱਖ ਤੇ ਪੰਜ ਦਸ ਹਜ਼ਾਰ ਦੇ ਵਿਕਣ ਵਾਲੀ ਹੈ ਜੀ,
ਇਹ ਆਹ ਦੇਖੋ ਤੁਸੀਂ ਲੇਵਾ ਜਿਹੜਾ ਹੈਗਾ ਨਾ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਆਪਾਂ ਤੁਹਾਨੂੰ ਗਾਂ ਦਿਖਾਉਣ ਲੱਗੇ ਆ। ਦੁੱਧ ਪੱਚੀ ਕਿਲੋ ਦਾ ਖੁੱਲਾ ਪਾਉਣਾ ਚਾਹੀਦਾ ਇਹਨੂੰ, ਹਨਾ?
ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ।
ਹਾਂ ਲੈ ਜਾ ਬਈ ਕਰਾ।
ਇਹ ਆ ਦੇਖੋ ਤੁਸੀਂ, ਲੈ ਦਿਨ ਕਿੰਨੇ ਪਏ ਆ ਬਾਈ ਇਹਦੇ?
ਇਹ ਹਫਤਾ ਕੁ ਬਾਕੀ ਹੈ ਜੀ ਇਹਦਾ।
ਹਫਤਾ ਬਾਕੀ ਹੈ, ਫਿਰ ਹਫਤੇ ਨੂੰ ਤਾਂ ਯਾਰ ਇਹਨੇ ਪੂਰਾ ਜ਼ਬਰਦਸਤ ਤਿਆਰ ਹੋਣਾ।
ਹਾਂਜੀ।
ਛੋਟੀ ਗਾਂ ਨਹੀਂ ਹੈਗੀ ਮਿੱਤਰੋ ਇਹ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਵੱਡੀਆਂ ਗਾਵਾਂ ਦੇ ਵਿੱਚੋਂ ਹੀ ਗਾਂ ਆਉਂਦੀ ਹੈ ਇਹ। ਤੇ ਬਾਈ ਜਿਵੇਂ ਆਪਾਂ ਹੁਣ ਅਗਲੀ ਗਾਂ ਆ ਗਈ ਤੇਰੀ ਆਹ,
ਅਗਲੀਆਂ ਆਈਆਂ ਜੀ ਆਪਣੀਆਂ ਪੰਜੇ ਸੱਤੇ ਗਾਈਆਂ ਫਾਰਮ ਵਾਲੀਆਂ ਜੀ, ਫਾਰਮ ਚੋਂ ਲਈਆਂ ਵੀਆਂ।
ਠੀਕ ਹੈ।
ਹਾਂਜੀ, ਇਹਨਾਂ ਦਾ ਭਾਅ ਵੀ ਉਹੋ ਜਿਹਾ ਜੀ।
ਅੱਛਾ ਬਾਈ, ਜਿਵੇਂ ਆਹ ਗਾਂ ਤੇਰੀ ਹੁਣ ਜਿਹੜਾ ਬਾਈ ਖੋਲੀ ਜਾਂਦਾ, ਇਹ ਇਹਦਾ ਕਿੰਨਾ ਦਿਨ ਬਾਕੀ ਹੈ?
ਹਾਂਜੀ ਹਾਂਜੀ। ਇਹਦੇ ਬਾਰਾਂ ਪੰਦਰਾਂ ਦਿਨ ਬਾਕੀ ਹੈ ਜੀ, ਤੇ ਚੌਂਤੀ ਪੈਂਤੀ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਜੀ ਦੂਜੇ ਸੂਏ ਚ ਹੋਇਆ ਵਿਆ।
ਹਾਂ, ਅੱਛਾ, ਤੇ ਹੁਣ ਬਾਈ ਕਿੰਨਾ ਦੁੱਧ ਪਾਉਣਾ?
ਹਾਂਜੀ, ਦੁੱਧ ਚੌਂਤੀ ਪੈਂਤੀ ਕਿਲੋ ਬੜੇ ਆਰਾਮ ਨਾਲ ਜੀ, ਚੰਗੇ ਵਜਨ ਵਜੂਦ ਵਾਲੀ ਵੱਟੇ ਵਰਗੀ ਵਹਿੜ ਹੈ ਜੀ।
ਠੀਕ ਹੈ,
ਥੋੜਾ ਜਿਹਾ ਕੱਲ ਦਾ ਆ ਕੇ ਉਧਰੀ ਉਧਰੀ ਹੈ।
ਲਿਆ ਬਾਈ ਕਰਾ। ਅੱਛਾ, ਪੈਂਤੀ ਕਿਲੋ ਦੁੱਧ ਖੁੱਲਾ ਪਾਊ ਬਾਈ?
ਹਾਂਜੀ, ਬਾਕੀ ਜਾਨਵਰ ਦਾ ਖਵਾਉਣ ਪਿਆਉਣ ਤੇ ਹੁੰਦਾ ਜੀ, ਤਿਆਰ ਹੋਣ ਤੇ ਖਵਾਉਣ ਪਿਆਉਣ ਤੇ ਹੁੰਦਾ ਜੀ।
ਲਿਆ ਕਰ, ਬਣਦੇ ਕਰਾਂ। ਰੇਟ ਕੀ ਰਹੂ ਬਈ ਫਿਰ ਇਹਦਾ? ਰੇਟ ਕੀ ਰਹੂ?
ਇਹ ਜੀ ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਹੂੰ, ਠੀਕ ਹੈ, ਬਣਦੇ ਵੀ ਬਣਦੇ ਕਰਾਂ। ਲੈ ਵੀ ਪੈਂਤੀ ਕਿਲੋ ਦੁੱਧ ਵਾਲੀ ਗਾਂ ਦੇਖ ਲਓ ਤੇ ਰੇਟ ਜਿਹੜਾ ਹੈਗਾ ਇੱਕ ਪੰਦਰਾਂ। ਅੱਛਾ ਬਈ, ਜਿਵੇਂ ਹੁਣ ਆ ਆ ਗਈ ਤੇਰੀ ਬਹਿੜ ਅਗਲੀ, ਇਹ ਸੂਈ ਹੋਈ ਆ?
ਹਾਂਜੀ, ਇਹ ਸੂਈ ਹੈ ਜੀ, ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੈ।
ਹਾਂ,
ਵੀਹ ਦੇ ਆਸੇ-ਪਾਸੇ ਚੋਣ ਵਾਲਾ ਬੋਲਾ ਜੀ ਇਹਦੇ ਥੱਲੇ, ਵੀਹ ਦੇ ਆਸੇ-ਪਾਸੇ ਜੀ।
ਕਿੰਨਾ? ਅੱਛਾ, ਹੁਣ ਵੀ ਵੀਹ ਦੇ ਡੱਬੇ ਮਰਵਾ ਦੇਗਾ।
ਹਾਂਜੀ, ਮਰਵਾ ਦਿਆਂਗੇ ਜੀ।
ਠੀਕ ਹੈ, ਤੇ ਪੀਕ ਲੈਵਲ ਇਹਦਾ ਕਿੰਨਾ ਜਾਊਗਾ? ਮੇਰੇ ਕੰਨੀ ਝਾਕ ਇੱਧਰ ਪ੍ਰਧਾਨ।
ਬਾਈ ਜੀ, ਪਹਿਲੇ ਸੂਏ ਮਾਲਕਾਂ ਨੇ ਅਠਾਈ ਉਨੱਤੀ ਕਿਲੋ ਦੁੱਧ ਚੋਇਆ ਹੋਇਆ ਦੱਸਿਆ ਜੀ, ਦੂਜਾ ਸੂਆ ਹੈ ਨਾਲ ਆਪਾਂ ਪੱਚੀ ਕਿਲੋ ਤੋਂ ਬਾਹਰ ਦੁੱਧ ਚਵਾ ਕੇ ਦੇ ਦਿਆਂਗੇ ਜੀ ਕੋਈ ਹੋਵੇ ਤਾਂ।
ਠੀਕ ਹੈ, ਠੀਕ ਹੈ, ਰੇਟ ਕੀ ਰਹੂ ਇਹਦਾ?
ਹਾਂਜੀ, ਇਹਦਾ ਆਪਾਂ ਪਚਾਨਵੇਂ ਹਜ਼ਾਰ ਰੁਪਇਆ ਲਵਾਂਗੇ ਜੀ।
ਪਚਾਨਵੇਂ ਹਜ਼ਾਰ। ਲਿਆ ਬਈ ਕਰਾਂ, ਖੋਲ ਲਾ। ਮਗਰ ਬੱਚਾ ਕਿ ਬੱਚੀ?
ਬੱਚਾ ਜੀ ਮਗਰ ਥੋੜਾ ਜਿਹਾ ਤੁਰਨ ਦਾ ਧਲਿਆਰੇ ਦਾ ਇਹ ਵੀ ਬੜਾ ਅਲਕਤ ਕਰਦੀ ਹੈ ਜੀ।
ਬੱਚਾ ਹੈ। ਇਹ ਆ ਦੇਖ। ਅੱਛਾ, ਇਹ ਫਿਰ ਖੁੱਲੀ ਆਈ ਹੈ ਨਾ।
ਹਾਂਜੀ ਹਾਂਜੀ, ਬਾਕੀ ਊਂ ਸੀਲ ਠੰਡੀ ਹੈ ਜੀ, ਐ ਕੋਈ ਮਾਰਨ ਵਾਲੀ ਨੀ ਗੀ।
ਹੂੰ, ਲੈ ਇੱਥੋਂ ਤੁਸੀਂ ਜਾਂਦੀ ਚੈੱਕ ਕਰ ਲਓ ਮਿੱਤਰੋ ਹਨਾ। ਇਹ ਖੜੀ ਦਾ ਆਪਾਂ ਲੇਵਾ ਜਮਾ ਫਿਕਸ ਆਰਡਰ। ਇਹਦਾ ਰੇਟ ਕਿੰਨਾ ਦੱਸਿਆ ਸੀ ਬਈ?
ਇਹ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਪਚਾਨਵੇਂ ਹਜ਼ਾਰ ਦੀ।
ਬਾਕੀ ਆਪਣੀ ਸੱਤ ਸਾਢੇ ਸੱਤ ਵਜੇ ਦੀ ਚਵਾਈ ਹੋਈ ਹੈ ਜੀ, ਐ ਨਹੀਂ ਵੀ ਆਪਾਂ ਕੋਈ ਦੁੱਧ ਰੋਕ ਕੇ ਜਾਂ ਕੋਈ ਸਵੇਰੇ ਦੁੱਧ ਛੱਡ ਕੇ ਵੀਡੀਓ ਬਣਾਉਣੇ ਆ।
ਠੀਕ ਹੈ,
ਕੋਈ ਵੀ ਬੰਦਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਜੀ।
ਠੀਕ ਹੈ। ਅੱਛਾ, ਜਿਵੇਂ ਹੁਣ ਆ ਯਾਰ ਗਾਂ ਆ ਗਈ ਤੇਰੀ, ਖੜੀ ਦਾ ਲੇਵਾ ਦਿਖਾਵਾਂ ਜੇ ਮੈਂ। ਇਹ ਆ ਦੇਖਿਓ, ਹੁਣ ਆਰਡਰ ਦੇਖ ਲਓ ਤੁਸੀਂ ਇਹਦਾ।
ਬਾਈ ਜੀ, ਮਾਲਕਾਂ ਨੇ ਪੰਤਾਲੀ ਛਿਆਲੀ ਕਿਲੋ ਪਹਿਲਣ ਦਾ ਦੁੱਧ ਦੱਸਿਆ ਹੋਇਆ ਜੀ ਇਹਦਾ, ਹਜੇ ਇਹਦੇ ਦਸ ਤੋਂ ਬਾਰਾਂ ਦਿਨ ਬਾਕੀ ਹੈ ਜੀ।
ਅੱਛਾ, ਪਹਿਲੇ ਸੂਏ ਪੰਤਾਲੀ ਛਿਆਲੀ ਕਿਲੋ।
ਪੰਤਾਲੀ ਛਿਆਲੀ ਕਿਲੋ ਤੇ ਛਿੱਗੀ ਮੂੰਹੋਂ ਹੈ ਜੀ।
ਅੱਛਾ, ਛਿੱਗੀ ਆ ਗਈ ਮੂੰਹੋਂ।
ਹਾਂਜੀ ਹਾਂਜੀ,
ਯਾਰ ਗਾਂ ਵੀ ਬਹੁਤ ਵੱਡੀ ਹੈ। ਲੈ ਇਹ ਆ ਦੇਖੋ ਮਿੱਤਰੋ, ਜਿਹੜੇ ਆ ਥਣ ਜੇ ਤੁਹਾਨੂੰ ਗੁਲਾਬੀ ਜੀ ਦੀਂਦੀ ਹੈ ਨਾ, ਇਹ ਦਵਾਈ ਲਾਈ ਹੋਈ ਹੈ। ਤੇ ਦਿਨ ਹਜੇ ਵੀ ਕਿੰਨੇ ਕਹੇ ਇਹਨੂੰ?
ਇਹਦੇ ਦਸ ਬਾਰਾਂ ਦਿਨ ਬਾਕੀ ਹੈ ਜੀ, ਹੋ ਸਕਦਾ ਅੱਠ ਦਿਨ ਲਵੇ ਸੱਤ ਦਿਨ।
ਠੀਕ ਹੈ,
ਬਾਕੀ ਆਪਾਂ ਪਿਛਲੇ ਸੂਏ ਬਣਦੀ ਬਣੀ ਕਰੀ ਵੇਖੀ ਹੈ ਜੀ, ਬਹੁਤ ਜ਼ਿਆਦਾ ਲੇਵਾ ਲਾਉਂਦੀ ਹੈ ਜੀ।
ਠੀਕ ਹੈ।
ਹਾਂਜੀ,
ਲੋ ਵੀ ਮਿੱਤਰੋ ਹਨਾ, ਇਹ ਦੂਜਾ ਸੂਆ ਸੂੰਦੀ ਹੈ ਗਾਂ ਤੇ ਪੰਤਾਲੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੋਇਆ।
ਹੁਣ ਲੇਵੇ ਵਾਲਾ ਪੱਖ ਤੁਸੀਂ ਨਿਗਾਹ ਮਾਰ ਲਓ, ਬਹੁਤ ਜ਼ਿਆਦਾ ਚੰਗੇ ਲੇਵੇ ਵਾਲੀ ਤੇ ਕੱਦ ਕਾਠ ਵੀ ਜਿਹੜਾ ਹੈਗਾ ਨਾ ਪੂਰਾ ਹੈਗਾ ਗਾਂ ਦਾ। ਅੱਛਾ ਬਈ, ਰੇਟ ਕੀ ਰਹੂ ਇਹਦਾ ਫਿਰ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਲੱਖ ਤੇ ਪਚੱਤਰ ਹਜ਼ਾਰ ਦੀ, ਠੀਕ ਆ।
ਪਝੱਤਰ ਹਜ਼ਾਰ ਦੀ ਜੀ। ਹਾਂਜੀ
ਅੱਛਾ, ਜਿਵੇਂ ਹੁਣ ਦੂਜੇ ਨੰਬਰ ਤੇ ਇੱਧਰਲੇ ਪਾਸੇ ਆ ਗਈ ਇੱਕ ਆਹ ਵਹਿੜ, ਇਹ
ਬਾਈ ਜੀ, ਆਪਣੇ ਕੋਲੇ ਅੱਠ ਦਿਨ ਹੋਰ ਰਹੇਗੀ ਤਾਂ ਆਪਾਂ ਚਾਲੀ ਬਿਆਲੀ ਕਿਲੋ ਦੁੱਧ ਚਵਾ ਕੇ ਦੇਵਾਂਗੇ ਜੀ। ਅੱਜ ਇਹਦੇ ਥੱਲੇ ਉਨੱਤੀ ਤੋਂ ਤੀਹ ਕਿਲੋ ਕੰਡੇ ਵਾਲਾ ਜੀ, ਅੱਜ ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਚਾਲੀ ਕਿਲੋ ਦੁੱਧ ਤੋਲ ਕੇ ਦੇਂਗਾ, ਠੀਕ ਆ।
ਹਾਂਜੀ,
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਨੂੰ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਦਿਨ ਹੋ ਗਏ।
ਹਾਂਜੀ, ਇਹਦੇ ਮਗਰ ਬੱਚਾ ਜੀ।
ਤੇ ਮਗਰ ਬੱਚਾ ਇਹਦਾ? ਬੱਚਾ, ਠੀਕ ਆ।
ਹਾਂਜੀ, ਪ੍ਰੋਪਰ ਸਾਰੇ ਰਿਕਾਰਡ ਵਾਲੀ ਹੈ ਜੀ, ਨਾਨੀ ਦਾਦੀ ਦਾ ਪੰਜ ਚਾਰ ਪੀੜ੍ਹੀਆਂ ਦਾ ਰਿਕਾਰਡ ਹੈ ਤੇ ਆਪ ਇਹ ਐਵਰੈਸਟ ਬੁੱਲਦੀ ਹੈ ਜੀ ਏ ਬੀ ਐਸ ਦੇ ਦੀ।
ਲਿਆ ਕਰਾਂ ਉਹਨਾਂ ਨੂੰ ਬਾਈ। ਹਾਂ ਹਾਂ, ਐਵਰੈਸਟ।
ਹਾਂਜੀ, ਤੇ ਪੰਜ ਸੱਤ ਮਹੀਨਿਆਂ ਦਾ ਇਹਦੇ ਨਾਲ ਬੀਮਾ ਵੀ ਹੈਗਾ ਜੀ।
ਅੱਛਾ, ਲਓ ਵੀ ਮਿੱਤਰੋ, ਬੀਮਾ ਵੀ ਨਾਲ ਹੈਗਾ ਤੇ ਹੁਣ ਉਨੱਤੀ ਅਠਾਈ ਉਨੱਤੀ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
ਹਾਂਜੀ, ਮੈਂ ਕਿਹਾ ਸਾਢੇ ਚੌਦਾਂ ਪੰਦਰਾਂ ਕਿਲੋ ਟਾਈਮ ਦਾ ਕੰਡੇ ਤੇ ਧਰ ਦਿਆਂਗੇ ਜੀ।
ਤੇ ਅੱਛਾ ਲੈ,
ਹਾਂਜੀ, ਬੰਦਾ ਦੋ ਟਾਈਮ ਤਿੰਨ ਟਾਈਮ। ਤੇ ਸਾਈਡ ਤੋਂ ਨਸਾਂ ਨੁਸਾਂ ਵਿਖਾਓ ਜੀ, ਹਜੇ ਤਾਂ ਵਾਦੀਆਂ ਹੀ ਲਾਈਆਂ, ਲਾਉਣ ਹੀ ਲੱਗੀ ਹੈ ਜੀ।
ਠੀਕ ਹੈ। ਹਾਂ, ਇਹ ਆਹ ਦੇਖੋ ਮਿੱਤਰੋ, ਲੇਵਾ ਜਮੈਣ ਪੱਕੇ ਲੇਵੇ ਵਾਲੀ, ਫਿਕਸ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ। ਚਾਲੀ ਕਿਲੋ, ਹੂੰ ਚਾਲੀ ਕਿਲੋ ਦੁੱਧ ਜਿਹੜਾ ਹੈਗਾ ਖੁੱਲਾ ਪਾਊਗੀ।
ਬਾਕੀ ਸਾਈਡ ਤੋਂ ਤੁਸੀਂ ਲੇਵਾ ਲੂਵਾ ਦਿਖਾਓ ਜੀ ਕੀ ਆਂਦੀਆਂ ਨਸਾਂ ਨੁਸਾਂ।
ਹਾਂ, ਆਹ ਦੇਖੋ ਹੁਣ ਤੁਸੀਂ ਫੇਸ ਤੇ ਜਿਹੜਾ ਬਾਈ ਕਹਿੰਦਾ ਵੀ ਸਾਈਡ ਤੋਂ ਲੇਵਾ, ਉਹ ਤੁਸੀਂ ਚੈੱਕ ਕਰ ਲਓ, ਠੀਕ ਹੈ। ਇਹ ਹਜੇ ਤਾਂ ਜੇ ਗੱਲ ਕਰਗੇ ਭਲਾਂ ਚ ਹੈ ਇੱਕ, ਉਹਨਾਂ ਨੂੰ ਲਿਆ ਕਰਾਂ। ਤੇ ਰੇਟ ਇਹਦਾ ਬਾਈ ਕੀ ਰਹੂ?
ਬਾਈ ਜੀ ਇਹ ਆਪਾਂ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਲੱਖ ਤੇ ਸੱਤਰ ਹਜ਼ਾਰ ਦੀ, ਠੀਕ ਹੈ। ਲੈ ਜਾ ਵੀ ਕਰਾਂ।
ਉੱਥੋਂ ਲੈ।
ਹੈ ਬਾਈ ਸੁਰਿੰਦਰ, ਮੈਂ ਨਾ ਇੱਥੋਂ ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰਦਾ ਬਹਿੜ ਆਹ ਵੀ ਜੇ ਕੋਈ ਭਰਾ ਦੇਖੂਗਾ ਤੇ ਹੁਣ ਚੈੱਕ ਕਰ ਲੇ ਇਹ ਨਸਲ ਕੁਆਲਿਟੀ ਇਹਦੀ।
ਹਾਂਜੀ, ਠੀਕ ਹੈ।
ਮੈਨੂੰ ਬਰੀਕੀਆਂ ਦੇ ਵਿੱਚ ਨਾ ਗਾਂ ਬਹੁਤ ਜ਼ਿਆਦਾ ਚੰਗੀ ਲੱਗੀ ਆ। ਇਹ ਇੱਥੋਂ ਜਿਹੜਾ ਥਣ ਲੇਵਾ ਹੁਣ ਤੁਸੀਂ ਨੋਟ ਕਰ ਲਓ, ਬਹੁਤ ਜ਼ਿਆਦਾ ਚੰਗੀ ਗਾਂ ਆ ਗਈ ਮਿੱਤਰੋ। ਬਾਕੀ ਤੁਸੀਂ ਨਾ ਜੇ ਕੋਲੋਂ
ਐਵਰੈਸਟ ਬੁੱਲ ਦੀ ਖੁਦ ਹੈ ਜੀ ਇਹ।
ਅੱਛਾ, ਚਵਾਈ ਫਿਰ ਬਾਈ ਜੇ ਇਸ ਗਾਂ ਦੀ,
ਹਾਂਜੀ, ਦੋ ਟਾਈਮ ਤਿੰਨ ਟਾਈਮ ਜਿਹੜਾ ਮਰਜ਼ੀ ਕਰ ਸਕਦਾ ਜੀ।
ਠੀਕ ਆ।
ਹਾਂਜੀ,
ਹੁਣ ਚਵਾਈ ਕਿੰਨੇ ਵਜੇ, ਮਤਲਬ ਕਿੰਨੇ ਵਾਰੀ ਕਰਦੇ ਹੋ?
ਹੁਣ ਤਕਰੀਬਨ ਸਵੇਰੇ ਤਾਂ ਸੱਤ ਹੀ ਵੱਜ ਜਾਂਦੇ ਜੀ, ਸ਼ਾਮ ਨੂੰ ਛੇ ਸਾਢੇ ਪੰਜ ਛੇ ਵਜੇ ਜੀ।
ਹਾਂ, ਠੀਕ ਹੈ। ਅੱਛਾ ਬਾਈ, ਜਿਵੇਂ ਹੁਣ ਤੇਰੇ ਕੋਲੇ ਆਹ ਗਾਂ ਆ ਗਈ ਇੱਕ ਵੱਡੀਆਂ ਗਾਵਾਂ ਚੋਂ, ਇਹ ਕਿੰਨਵਾਂ ਸੂਆ?
ਹਾਂਜੀ ਹਾਂਜੀ, ਇਹ ਮਾਲਕਾਂ ਨੇ ਹੋ ਸਕਦਾ ਹੀ ਤੀਜਾ ਹੋਵੇ, ਮਾਲਕਾਂ ਨੇ ਦੂਜਾ ਆਖ ਕੇ ਦਿੱਤੀ ਹੈ ਜੀ।
ਅੱਛਾ,
ਬਾਕੀ ਤੁਸੀਂ ਪਿੱਛੋਂ ਵਿਖਾਓ ਜੀ।
ਹਾਂ, ਇਹ ਇਹਦੇ ਦਿਨ ਕਿੰਨੇ ਬਾਕੀ ਕਿ ਸੂਈ ਹੈ?
ਇਹ ਸੂਈ ਹੈ ਜੀ ਰਾਤ ਦੀ।
ਸੂਈ ਹੋਈ ਹੈ।
ਹਾਂਜੀ,
ਤੇ ਸੂਈ ਹੋਈ ਤੂੰ ਫਿਰ ਮੈਨੂੰ ਐਂ ਦੱਸ ਵੀ ਮਗਰ ਬੱਚਾ ਇਹਦੇ?
ਬੱਚਾ ਜੀ ਇਹਦੇ ਮਗਰ।
ਬੱਚਾ। ਤੇ ਦੁੱਧ ਕਿੰਨਾ ਬਾਈ ਹੁਣ ਇਹਦੇ ਥੱਲੇ?
ਬਾਈ ਜੀ ਆਪਾਂ ਗਿਆਰਾਂ ਬਾਰਾਂ ਕਿਲੋ ਬੋਲਾ ਕੱਢਿਆ ਜੀ ਸਵੇਰੇ।
ਅੱਛਾ, ਇਹ ਗਿਆਰਾਂ ਬਾਰਾਂ ਕਿਲੋ ਬੌਲਾ।
ਹਾਂਜੀ,
ਇਹ ਆਹ ਦੇਖੋ, ਲੇਵੇ ਵਾਲੇ ਤਾਂ ਭੂੰਗ ਹੀ ਬੰਨੀ ਖੜੀ ਆ, ਐਨ ਫਿੱਟ ਜਮਾ।
ਕਿੰਨਾ ਦੁੱਧ ਪਾ ਦੂ ਬਈ?
ਬਾਈ ਜੀ ਚਾਲੀ ਕਿਲੋ ਤੋਂ ਬਾਹਰ, ਮਾਲਕਾਂ ਨੇ ਪੰਤਾਲੀ ਛਿਆਲੀ ਕਿਲੋ ਹੀ ਪਹਿਲਾਂ ਦਾ ਦੱਸਿਆ ਜੀ।
ਚਾਲੀ।
ਦੱਸਣ ਨੂੰ ਅਗਲਾ ਹਰੇਕ ਹੀ ਆਂਦਾ, ਆਪਾਂ ਚਾਲੀ ਕਿਲੋ ਦੁੱਧ ਚਵਾ ਕੇ ਦੇ ਦਿਆਂਗੇ ਜੀ, ਅੱਠ ਦਸ ਦਿਨ ਆਪਣੇ ਕੋਲੇ ਰਹਿ ਗਈ ਤਾਂ ਜੀ।
ਠੀਕ ਆ। ਨਹੀਂ ਯਾਰ, ਗਾਂ ਤਾਂ ਤੇਰੀ ਇਹ ਵੀ ਪੂਰੀ ਜ਼ਬਰਦਸਤ ਆ ਹਨਾ।
ਹਾਂਜੀ, ਇਹ ਬਾਈ ਆਪਾਂ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਰੇਟ ਕੀ ਰਹੂ ਬਈ ਫਿਰ ਇਹਦਾ? ਇੱਕ ਲੱਖ ਤੇ ਸੱਤਰ ਹਜ਼ਾਰ।
ਹਾਂਜੀ,
ਠੀਕ ਆ। ਐ ਇੱਧਰ ਲਈ ਬਾਈ ਉਹਨਾਂ ਨੂੰ। ਲੋ ਵੀ ਮਿੱਤਰੋ, ਆ ਤੁਸੀਂ ਚਾਲੀ ਕਿਲੋ ਵਾਲੀ ਗਾਂ ਨੋਟ ਕਰ ਲਓ ਵੀ ਬਾਈ ਕਹਿੰਦਾ ਵੀ ਜੇ ਆਪਣੇ ਕੋਲੇ ਗਾਂ ਰਹਿ ਗਈ ਨਾ ਇਹ ਅੱਠ ਦਿਨ ਤੇ ਆਪਾਂ ਚਾਲੀ ਕਿਲੋ ਦੁੱਧ ਤੋਲ ਕੇ ਦੇ ਦਾਂਗੇ। ਰੇਟ ਇਹਦਾ ਜਿਹੜਾ ਹੈਗਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਹੁਣ ਤੁਸੀਂ ਲੇਵੇ ਵਾਲਾ ਪੱਖ ਤਾਂ ਯਾਰ ਮੈਂ ਕਹਿੰਦਾ ਵੀ ਕਿਸੇ ਪਾਸੇ ਕੋਈ ਘਾਟ ਹੀ ਹੈ ਨਹੀਂ। ਹੂੰ
ਇਹਨੇ ਨਾ ਜੀ ਹਜੇ ਤਾਂ ਰੰਗ ਇਹਦੇ ਅੱਠਾਂ ਦਸਾਂ ਦਿਨਾਂ ਨੂੰ ਜਦੋਂ ਇਹਨੇ ਦੁੱਧ ਤੇ ਚੱਲਣਾ ਪੀਕ ਲੈਵਲ ਤੇ ਉਦੋਂ ਆਉਣੇ ਆ, ਅੱਜ ਕੁਝ ਵੀ ਨਹੀਂ ਜੀ।
ਠੀਕ ਆ। ਅੱਛਾ, ਜਿਵੇਂ ਹੁਣ ਆਪਣੇ ਕੋਲੇ ਇੱਧਰ ਦੋ ਵਹਿੜਾਂ, ਮੈਂ ਭੁੱਲ ਗਿਆ ਸੀਗਾ, ਮੈਨੂੰ ਐਂ ਲੱਗਦਾ ਮੈਂ ਤਾਂ ਐਂਡ ਅਪ ਕਰਤਾ ਸੀ ਇੱਥੇ।
ਹਾਂਜੀ
ਮੈਨੂੰ ਐਂ ਦੱਸ ਬਾਈ, ਜਿਵੇਂ ਆਹ ਗਾਂ ਆ ਗਈ ਤੇਰੀ, ਇਹ ਵਹਿੜ
ਹਾਂਜੀ, ਇਹ ਤਕਰੀਬਨ ਹਫ਼ਤਾ ਕੁ ਬਾਕੀ ਹੈ ਜੀ ਇਹਦਾ।
ਹਫਤਾ ਬਾਕੀ, ਕਿੰਨੇ ਕੁ ਦੁੱਧ ਵਾਲੀ ਹੈ?
ਇਹ ਚੌਵੀ ਪੱਚੀ ਕਿਲੋ ਦੁੱਧ ਵਾਲੀ ਹੈ ਜੀ।
ਠੀਕ ਹੈ, ਚੌਵੀ ਪੱਚੀ ਕਿਲੋ ਵਾਲੀ। ਤੇ ਰੇਟ ਕੀ ਰਹੂ ਬਈ ਫਿਰ ਇਹਦਾ?
ਇਹ ਆਪਾਂ ਜੀ ਪਚਾਨਵੇਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਅੱਛਾ, ਪਚਾਨਵੇਂ ਹਜ਼ਾਰ ਦੀ।
ਹਾਂਜੀ
ਹਜੇ ਤਾਂ ਫਿਰ ਲਾਉਣਾ ਹਜੇ ਸਟਾਰਟ ਕੀਤਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ,
ਠੀਕ ਆ। ਲੈ ਬਣਦੇ ਵੀ ਬਣਦੇ। ਲੈ ਲੈ ਇਹਦਾ ਯਾਰ ਲੇਵਾ ਇਹਦਾ ਵੀ ਚੰਗਾ ਤਿਆਰ ਕਰੂਗਾ।
ਇਹਨਾਂ ਨੂੰ ਤਾਂ ਜੀ ਰੱਸੇ ਨਾਲ ਤੁਰਨਾ ਹੀ ਨਹੀਂ ਆਉਂਦਾ ਸੀ, ਦੋ ਚਾਰ ਦਿਨਾਂ ਦੀਆਂ ਆਪਣੇ ਕੋਲੇ ਆਈਆਂ, ਹੁਣ ਤੁਰਨਾ ਆਇਆ ਰੱਸੇ ਦੇ ਨਾਲ।
ਹਾਂ, ਤੇ ਬਾਈ ਜਿਵੇਂ ਹੁਣ ਅਗਲੀ ਗਾਂ ਆ ਗਈ ਤੇਰੀ ਉਹ,
ਇਹ ਵੀ ਪੂਰੇ ਰਿਕਾਰਡ ਵਾਲੀ ਵੈੜ ਹੈ ਜੀ, ਫਾਰਮ ਦੀ ਵੈੜ ਹੈ ਜੀ, ਆਪ ਇਹ ਚੈਂਪੀਅਨ ਬੁੱਲ ਦੀ, ਅੱਗੇ ਵੀ ਇਹਦਾ ਸਾਰਾ ਰਿਕਾਰਡ ਹੈਗਾ ਜੀ।
ਹਾਂ ਠੀਕ ਹੈ,
ਇਹਦੇ ਵੀਹ ਦਿਨ ਬਾਕੀ ਹੈ ਜੀ।
ਵੀਹ ਦਿਨ ਬਾਕੀ ਹੈ। ਤੇ ਕਿੰਨਾ ਦੁੱਧ ਪਾਊ ਬਈ ਫਿਰ?
ਹਾਂਜੀ, ਦੁੱਧ ਇਹ ਤੀਹ ਬੱਤੀ ਕਿਲੋ ਦੁੱਧ ਪਾ ਦੂਗੀ ਜੀ, ਪਹਿਲਾਂ ਦਾ ਅਠਾਈ ਉਨੱਤੀ ਕਿਲੋ ਦੁੱਧ ਦਾ ਰਿਕਾਰਡ ਆ ਜੀ।
ਤੀਹ ਕਿਲੋ ਦੁੱਧ ਹੈ।
ਹਾਂਜੀ, ਇਹ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਬਈ ਰੇਟ ਕੀ ਰਹੂ ਫਿਰ ਇਹਦਾ? ਠੀਕ ਹੈ, ਇੱਕ ਲੱਖ ਤੇ ਦਸ ਹਜ਼ਾਰ ਦੇ।
ਹਾਂਜੀ, ਮੌਕੇ ਤੇ ਜੀ।
ਮਾਨਤਨ ਬਈ ਕੋਈ ਮੌਕੇ ਤੇ। ਠੀਕ ਆ। ਅੱਛਾ ਮਿੱਤਰੋ, ਜੇ ਗੱਲ ਕਰੀਏ ਨਾ, ਜਿਵੇਂ ਬਾਈ ਨੇ ਹੁਣ ਆਖਿਆ ਹੈਗਾ ਵੀ ਤੀਹ ਕਿਲੋ ਦੁੱਧ, ਕਿਉਂਕਿ ਹੁਣ ਤੁਹਾਨੂੰ ਭਲਾ ਨਾ ਜੱਜਮੈਂਟ ਆਉਂਦੀ ਹੋਵੇ, ਬਾਕੀ ਜਦੋਂ ਇਹਨੇ ਜਮੈਣ ਮੌਕੇ ਦੇ ਮੌਕੇ ਤਿਆਰ ਹੋਣਾ, ਜਿਸ ਦਿਨ ਇਹਨੇ ਸੂਣਾ, ਤਾਂ ਉਹਦੇ ਮਤਲਬ ਗਾਂ ਦੱਸੂਗੀ ਵੀ ਹਾਂ ਮੈਂ ਤੀਹ ਕਿਲੋ ਦੁੱਧ ਪਾਉਂਗੀ। ਅੱਛਾ ਬਾਈ ਸੁਰਿੰਦਰ,
ਬਾਕੀ
ਅੱਛਾ ਬਾਈ ਸੁਰਿੰਦਰ, ਜੇ ਹੁਣ ਆਪਾਂ ਗੱਲ ਕਰ ਲਈਏ ਵੀ ਅੱਜ ਆਪਣੇ ਕੋਲੇ ਹਾਈਐਸਟ ਦੁੱਧ ਵਾਲੀ ਗਾਂ ਮਤਲਬ ਚਾਲੀ ਪੰਤਾਲੀ ਕਿਲੋ ਵਾਲੀ ਦਿਖਾਤੀ, ਇਸ ਇਸ ਤੋਂ ਇਲਾਵਾ ਵੀ ਕੋਈ ਹੋਰ ਵੱਧ ਦੁੱਧ ਵਾਲੀ ਗਾਂ?
ਹਾਂਜੀ, ਠੀਕ ਹੈ ਜੀ। ਆਉਂਦੀਆਂ ਜੀ, ਇਹਨਾਂ ਨੂੰ ਤਾਂ ਨਾ ਜੀ ਦੁੱਧ ਕੱਢਣਾ ਆਉਣਾ ਹੋਣਾ ਚਾਹੀਦਾ ਜੀ ਬੰਦੇ ਨੂੰ।
ਠੀਕ ਹੈ।
ਆਪਾਂ ਚਾਲੀ ਆਖ ਤਾਂ ਗਾਂ ਪਚਵੰਜਾ ਕਿਲੋ ਵੀ ਦੁੱਧ ਚਵਾ ਸਕਦੀ ਹੈ ਜੀ, ਪੰਜਾਹ ਪਚਵੰਜਾ ਕਿਲੋ ਵੀ, ਦੋਵੇਂ ਜੀ, ਦੋਵੇਂ।
ਚਿੱਟੀ ਕੇ ਕਾਲੀ? ਠੀਕ ਹੈ, ਪਚਵੰਜਾ ਕਿਲੋ।
ਆਪਾਂ ਨਾ ਜਿਵੇਂ ਪਿਛਲੇ ਹਫਤੇ ਆਪਾਂ ਤਰਵੰਜਾ ਚੁਰੰਜਾ ਕਿਲੋ ਦੁੱਧ ਚਵਾ ਕੇ ਇੱਕ ਵੈੜ ਵੇਚੀ ਹੈ ਜੀ।
ਅੱਛਾ,
ਬੰਦੇ ਦੋ ਦਿਨ ਇੱਥੇ ਰਹੇ, ਸਵੇਰੇ ਸ਼ਾਮ ਚਾਰ ਡੰਗ ਚੋਈ ਉਹਨਾਂ ਨੇ, ਤੇ ਜਿੰਨੇ ਮੂੰਹ ਮੰਗੇ ਓਨੇ ਹੀ ਦਿੱਤੇ ਜੀ ਮਾਲਕਾਂ ਨੇ, ਓਨੇ ਹੀ ਦਿੱਤੇ ਜੀ।
ਹਾਂ ਠੀਕ ਹੈ। ਅੱਛਾ, ਉਹਨੇ ਰੁਪਈਏ ਦੇ ਕੇ ਗਏ। ਠੀਕ ਹੈ,
ਆਪਾਂ ਵੀ ਅਗਲਿਆਂ ਨੂੰ ਦੋ ਦੋ ਦਿਨ ਚਵਾ ਕੇ ਚਾਰ ਟਾਈਮ ਮਨ ਖੁਸ਼ ਕਰਾ ਕੇ ਫੇਰ, ਐ ਨਹੀਂ ਵੀ ਉਹੀ ਬਵੰਜਾ ਪਚਵੰਜਾ ਕਿਲੋ ਆਖਤਾ।
ਠੀਕ ਹੈ। ਹਾਂ
ਸਵੇਰੇ ਸ਼ਾਮ ਬਾਗਟ ਬਾਗਟ ਤੇ ਚੋਈ ਨਹੀਂ ਜਾਂਦੀ ਸੀਗੀ ਜੀ ਵੀਹ ਕਿਲੋ ਵਾਲੇ ਤੇ, ਡਰੰਮ ਤੇ ਬਾਗਟ ਲਾ ਕੇ ਚੋਣੀ ਪੈਂਦੀ ਸੀਗੀ।
ਠੀਕ ਹੈ ਗੱਲ, ਠੀਕ ਹੈ।
ਹਾਂਜੀ,
ਦੇਖੋ ਇਹ ਬਹੁਤ ਵੱਡੀ ਗੱਲ ਆ ਬਈ ਚਵਾ ਕੇ ਪਸ਼ੂ ਵੇਚਣਾ।
ਬਾਕੀ ਨਾ ਜੀ ਬੰਦਾ ਸਾਂਭਣ ਵਾਲਾ ਹੋਣਾ ਚਾਹੀਦਾ, ਚੋਣ ਵਾਲਾ ਪਤਾ ਹੋਣਾ ਚਾਹੀਦਾ ਗਾਂ ਬਾਰੇ।
ਠੀਕ ਹੈ ਗੱਲ।
ਹਾਂਜੀ, ਤੇ ਤਾਂ ਕਰਮਾਂ ਵਾਲੀਆਂ ਕੱਢ ਦਿੰਦੀਆਂ ਜੀ।
ਨਹੀਂ ਚਲੋ ਤਜਰਬਾ ਵੱਡਾ ਹੋ ਜਾਂਦਾ ਬਈ ਹਨਾ।
ਹਾਂਜੀ ਹਾਂਜੀ
ਬਾਕੀ ਆਏ ਆ ਬਈ ਦੇਖੋ ਜਿਹੜਾ ਫਾਰਮਾਂ ਦੇ ਵਿੱਚ ਪਸ਼ੂ ਲੈ ਕੇ ਜਾਂਦਾ ਹਨਾ, ਕਿਉਂ ਉਹ ਫਿਰ ਵੱਡੇ ਤਜਰਬੇਕਾਰ ਬੰਦੇ ਹੀ ਹੁੰਦੇ ਆ, ਤੇ ਉਹ ਕਿਉਂ ਉਹਨਾਂ ਦਾ ਵੱਡਾ ਫਾਰਮ ਦਾ ਕੰਮ ਆ ਜਦੋਂ।
ਹਾਂਜੀ, ਐਵੇਂ ਹੀ ਹੈ ਜੀ। ਨਹੀਂ ਜੀ, ਕਈ ਨਵੇਂ ਬੰਦੇ ਵੀ ਆ ਜਾਂਦੇ ਜੀ, ਜਿਵੇਂ ਅੱਜ ਮੈਨੂੰ ਦੋ ਕੁ ਘੰਟੇ ਹੋ ਗਏ ਫੋਨ ਆਇਆ ਕਿ ਵੀ ਗਾਂ ਲੈਣੀ ਅਸੀਂ, ਬਸ ਵੀ ਹੋਵੇ ਵੀ ਸੀਲ ਠੰਡੀ ਤੇ ਰੁਪਈਆ ਵੀ ਤੀਹ ਚਾਲੀ ਹਜ਼ਾਰ ਲਾ ਦਿਆਂਗੇ, ਤੁਹਾਡੇ ਕੋਲੇ ਤਾਂ ਬਾਹਲੀਆਂ ਮਹਿੰਗੀਆਂ ਹੁੰਦੀਆਂ ਕਿ ਵੀਡੀਓ 'ਚ ਦੁੱਧ ਭਲਾ ਵੀਹ ਪੱਚੀ ਕਿਲੋ ਹੀ ਹੋਵੇ।
ਹਾਂ ਹਾਂ ਅੱਛਾ,
ਮੈਂ ਕਿਹਾ ਵੀ ਚਲੋ ਮੈਨੂੰ ਹਾਸੀ ਵੀ ਆਵੇ ਵੀ ਪੈਂਤੀ ਚਾਲੀ ਹਜ਼ਾਰ 'ਚ ਵੀਹ ਪੱਚੀ ਕਿਲੋ ਹੀ ਦੁੱਧ ਆ ਕੇ ਕਬੂਲ ਆ ਸਾਨੂੰ ਹੋਵੇ।
ਹਾਂ ਠੀਕ ਹੈ,
ਪੈਂਤੀ ਚਾਲੀ ਹਜ਼ਾਰ 'ਚ ਤਾਂ ਜੀ ਅੱਜ ਕੱਲ੍ਹ ਦਸ ਸੇਰ ਦੁੱਧ ਆਉਂਦਾ।
ਠੀਕ ਹੈ, ਹਾਂ ਸਹੀ ਗੱਲ ਹੈ।
ਹਾਂਜੀ, ਪੱਚੀ ਵੀਹ ਪੱਚੀ ਸੇਰ ਨਹੀਂ ਆਉਂਦਾਗਾ।
ਚਲੋ ਮੈਂ ਤਾਂ ਇਹੀ ਗੱਲ ਕਹਿਣਾ ਵੀ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਜਿਹੜੇ ਭਰਾ ਤੁਹਾਡੇ ਕੋਲੋਂ ਚੀਜ਼ ਲੈ ਕੇ ਜਾਂਦੇ ਆ ਹਨਾ, ਤੇ ਉਹਨਾਂ ਦੀ ਵੀ ਚੜ੍ਹਦੀ ਕਲਾ ਰਹੇ ਤੇ ਤੁਹਾਡੀ ਵੀ ਚੜ੍ਹਦੀ ਕਲਾ ਰਹੇ।
ਹਾਂਜੀ ਹਾਂਜੀ,
ਤੇ ਬਈ ਲਾਸਟ ਤੇ ਨੰਬਰ ਜ਼ਰੂਰ।
ਨੰਬਰ ਜੀ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ, WhatsApp ਵਾਲਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ, ਤੁਹਾਡਾ ਵੀ ਧੰਨਵਾਦ ਜੀ।
ਲੋ ਵੀ ਮਿੱਤਰੋ, ਜੇ ਆਪਾਂ ਗੱਲ ਕਰੀਏ ਹਨਾ ਇਹਨਾਂ ਗਾਵਾਂ ਦੀ, ਕਿਉਂਕਿ ਇੱਕ ਤੋਂ ਵੱਧ ਕੇ ਇੱਕ ਪਸ਼ੂ ਆ ਬਾਈ ਦੇ ਫਾਰਮ ਦੇ ਉੱਤੇ। ਤੁਸੀਂ ਇੱਥੇ ਪਹੁੰਚਿਓ, ਪਹੁੰਚ ਕੇ ਆਪਦੀ ਦੋ ਡੰਗ ਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦ ਕਰ ਸਕਦੇ ਹੋ।